Bharat ਅਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਹੋਰ ਵੀ ਵਧਦਾ ਨਜ਼ਰ ਆ ਰਿਹਾ, ਜਿਹਦੇ ਚੱਲਦੇ ਪਾਕਿਸਤਾਨ ਦੇ ਵੱਲੋਂ ਵੀ ਜਿਹੜਾ ਕਿ ਡਰੋਨ ਦੇ ਜ਼ਰੀਏ ਹਮਲੇ ਕੀਤੇ ਜਾ ਰਹੇ ਨੇ। ਕੁਝ ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ, ਜਿੱਥੇ ਲੋਕਾਂ ਨੂੰ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਤੇ ਇਸ ਤੋਂ ਬਾਅਦ ਫਟਾਫਟ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ ਤੇ ਲੋਕ ਕਾਫੀ ਸਹਿਮੇ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਜਦੋਂ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਤਾਂ ਕਈ ਘਰਾਂ ਦਾ ਜਿੱਥੇ ਨੁਕਸਾਨ ਹੋਇਆ, ਉੱਥੇ ਹੀ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਅਤੇ ਹੋਰ ਲੋਕ ਵੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਪ੍ਰਸ਼ਾਸਨ ਮੌਕੇ ਦੇ ਉੱਤੇ ਪਹੁੰਚਿਆ ਤੇ ਲੋਕਾਂ ਨੂੰ ਪੈਨਿਕ ਨਾ ਹੋਣ ਦੀ ਅਪੀਲ ਵਾਰ-ਵਾਰ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ ਕਿ ਸੱਤ ਵਜੇ ਤੋਂ ਬਾਅਦ ਸਾਰੀਆਂ ਲਾਈਟਾਂ ਬੰਦ ਕਰ ਦਿੱਤੀਆਂ ਜਾਣ, ਬਲੈਕ ਆਊਟ ਕੀਤਾ ਜਾ ਰਿਹਾ, ਲੋਕਾਂ ਨੂੰ ਘਰਾਂ ਤੋਂ ਬਾਹਰ ਨਾ ਨਿਕਲਣ ਦੀ ਜਿਹੜੀ ਕਿ ਅਪੀਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਕਿ ਰਾਤ ਨੂੰ ਆਪਣੇ ਘਰਾਂ ਦੇ ਵਿੱਚ ਘੁੱਪ ਹਨੇਰਾ ਕਰਕੇ ਸੋਣਾ ਆ, ਕੋਈ ਲਾਈਟ ਨਹੀਂ ਜਗਣੀ ਚਾਹੀਦੀ, ਅਜਿਹੀਆਂ ਐਡਵਾਈਜ਼ਰੀਆਂ ਜਿਹੜੀਆਂ ਕਿ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੀਆਂ ਜਾ ਰਹੀਆਂ ਨੇ। ਲੋਕ ਤਾਂ ਪਹਿਲਾਂ ਹੀ ਜੰਗ ਵਾਲੇ ਸ਼ਬਦ ਨੂੰ ਲੈ ਕੇ ਹੀ ਸੁਣ ਕੇ ਉਹਨਾਂ ਦੇ ਵਿੱਚ ਜਿਹੜਾ ਕਿ ਡਰ ਦਾ ਮਾਹੌਲ ਬਣਿਆ ਹੋਇਆ ਕਿ ਕਿਤੇ ਜੰਗ ਨਾ ਲੱਗ ਜਾਵੇ। ਸਰਹੱਦੀ ਖੇਤਰ ਦੇ ਜਿਹੜੇ ਲੋਕ ਨੇ ਉਹ ਬ- ਕਾਫੀ ਜਿਹੜੇ ਕਿ ਸਹਿਮੇ ਹੋਏ ਨੇ ਤੇ ਲਗਾਤਾਰ ਜਿਵੇਂ ਦੀਆਂ ਹੁਣ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ, ਉਸ ਤੋਂ ਬਾਅਦ ਲੋਕ ਹੋਰ ਵੀ ਸਹਿਮ ਗਏ ਨੇ ਕਿ ਲੈ ਉਹ ਹੁਣ ਉਹਨਾਂ ਦੇ ਉੱਤੇ ਲੱਗਦਾ ਹਮਲਾ ਹੋ ਗਿਆ, ਜਿਸ ਕਰਕੇ ਲੋਕਾਂ ਦੀ ਦਿਨ ਤਾਂ ਛੱਡੋ ਰਾਤਾਂ ਦੀ ਨੀਂਦ ਜਿਹੜੀ ਕਿ ਉੱਡ ਚੁੱਕੀ ਹੈ ਤੇ ਲੋਕ ਜਾਗ ਕੇ ਰਾਤਾਂ ਕੱਟਣ ਲਈ ਮਜਬੂਰ ਹੋ ਰਹੇ ਨੇ। ਪ੍ਰਸ਼ਾਸਨ ਬਾਰ-ਬਾਰ ਲੋਕਾਂ ਨੂੰ ਪੈਨਿਕ ਨਾ ਹੋਣ ਦੀ ਅਪੀਲ ਕਰ ਰਿਹਾ, ਪਰ ਜਿਵੇਂ ਹੀ ਧਮਾਕੇ ਦੀਆਂ ਆਵਾਜ਼ਾਂ ਫਿਰੋਜ਼ਪੁਰ ਦੇ ਵਿੱਚ ਸੁਣਾਈ ਦਿੱਤੀਆਂ ਤੇ ਕਈ ਜਿਹੜਾ ਕਿ ਅ, ਨੁਕਸਾਨ ਜਿਹੜਾ ਕਿ ਹੋਇਆ, ਉੱਥੇ ਹੀ ਲੋਕ ਜਿਹੜੇ ਕਿ ਜ਼ਖਮੀ ਹੋਏ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਹੋਰ ਵੀ ਜਿਹੜਾ ਕਿ ਡਰ ਦਾ ਮਾਹੌਲ ਜਿਹੜਾ ਕਿ ਉਹ ਪੈਦਾ ਹੋ ਗਿਆ। ਤੁਹਾਨੂੰ ਸਿੱਧੀਆਂ ਤਸਵੀਰਾਂ ਫਿਰੋਜ਼ਪੁਰ ਤੋਂ ਦਿਖਾਉਂਦੇ ਹਾਂ ਕਿ ਕਿਵੇਂ ਦੇ ਜਿਹੜੇ ਕਿ ਹਾਲਾਤ ਨੇ ਧਮਾਕੇ ਦੀਆਂ ਆਵਾਜ਼ਾਂ ਸੁਣਨ ਤੋਂ ਬਾਅਦ ਅ, ਬਣੇ ਹੋਏ ਨੇ ਤੇ ਲੋਕ ਜਿਹੜੇ ਕਿ ਕਾਫੀ ਡਰੇ ਹੋਏ ਨੇ, ਡਰ ਦੇ ਮਾਹੌਲ ਦੇ ਵਿੱਚ ਜੀਣ ਲਈ ਮਜਬੂਰ ਹੋ ਰਹੇ ਨੇ। ਪਰ ਲੋਕਾਂ ਨੂੰ ਜਿਹੜਾ ਕਿ ਡਰਨ ਦੀ ਜ਼ਰੂਰਤ ਨਹੀਂ, ਪੈਨਿਕ ਨਾ ਹੋਇਆ ਜਾਵੇ, ਕਿਉਂਕਿ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਹ ਉਹਨਾਂ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਨੇ। ਉਹਨਾਂ ਦੇ ਵੱਲੋਂ ਵੀ ਜਿਹੜਾ ਕਿ ਭਾਰਤੀ ਫੌਜ ਦੇ ਵੱਲੋਂ ਵੀ ਜਵਾਬੀ ਜਿਹੜੀ ਕਿ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਜਿਹੜੇ ਹਵਾਈ ਜਿਹੜੇ ਹਮਲੇ ਨੇ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈ, ਪਰ ਫਿਰ ਵੀ ਅ, ਲੋਕ ਜਿਹੜੇ ਕਿ ਡਰੇ ਹੋਏ ਨੇ। ਆਓ ਤੁਹਾਨੂੰ ਫਿਰੋਜ਼ਪੁਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਤੇ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ।
ਢਾਈ ਤਰਪਾਲ ਸੜ ਗਈ।
ਜੀ।
ਹਾਂ, ਢਾਈ ਸੜ ਗਈ, ਸਾਰੇ ਬੁਰੇ ਹਾਲ ਹੋ ਗਏ, ਡੰਗਰ ਸੜ ਗਏ।
ਜੀ।
ਤਾਂ ਬਾਬਾ ਜੀ, ਤੁਹਾਡੇ ਘਰ ਤੇ ਡਿੱਗਿਆ ਜੀ?
ਹਾਂਜੀ, ਸਾਡੇ ਘਰ 'ਚ ਡਿੱਗਿਆ। ਮੈਂ ਵੀ ਖੜਾ ਹਾਂ, ਕਾਕਾ ਮੇਰਾ ਖੜਾ ਸੀ, ਘਰ ਦੇ ਖੜੇ ਸੀ।
ਹਾਂ।
ਬਸ ਉੱਤੋਂ ਡਿੱਗਿਆ ਦਿੱਕਰ ਹੀ, ਬਸ ਇਹਨਾਂ ਸਾਡੇ ਸਿਰ 'ਚ ਨਹੀਂ ਡਿੱਗਿਆ, ਸਾਡੇ ਪੈਰਾਂ 'ਚ ਡਿੱਗਿਆ ਸੀ, ਸਾਰੇ ਸੜ ਗਏ ਆ।
ਹੂੰ, ਵੱਡਾ ਧਮਾਕਾ ਹੋਇਆ।
ਬੜਾ ਧਮਾਕਾ ਹੋਇਆ ਭਰਾਵਾ, ਘਰ 'ਚ ਅੱਗ ਲੱਗ ਗਈ, ਸਾਰੇ ਡੰਗਰ ਸੜ ਗਏ, ਗੱਡੀ ਸੜ ਗਈ।
ਹਾਂ।
ਤੁਹਾਡੀ ਅਹ, ਮਤਲਬ ਘਰ ਦੀ ਲਾਈਟ ਚੱਲ ਰਹੀ ਸੀ ਉਸ ਵਕਤ ਜਦੋਂ ਇਹ ਬਲਾਸਟ ਹੋਇਆ?
ਨਾ, ਲਾਈਟਾਂ ਬੰਦ ਸੀ, ਲਾਈਟਾਂ ਬੰਦ ਸੀ। ਬਾਹਰ ਜਦੋਂ ਲਾਲ ਲਾਈਟਾਂ ਚੜ੍ਹਦੀਆਂ ਸੀ, ਵੇਹਣੇ ਪਏ ਘਰੇ ਵਿਹੜੇ ਖੜ ਕੇ ਸ਼ਹਿਰ ਵੇਲੇ ਲਾਲ ਲਾਈਟ ਚੜ੍ਹ ਗਈ।
ਕਰਦਾ ਕਰਦਾ
ਨੇ।
ਹੂੰ।
ਦੂਸਰੇ ਦੋ ਉਹ ਇੰਜਰਡ ਨੇ।
ਹੂੰ।
ਉਹਨਾਂ ਨੂੰ ਪੁੱਛਿਆ ਕੀ ਹੋਇਆ, ਉਹ ਕਹਿੰਦੇ ਜੀ ਉੱਪਰੋਂ ਇੱਕ ਬੰਬ ਤਰ੍ਹਾਂ ਦੀ ਚੀਜ਼ ਗਿਰੀ, ਉਹਦੇ ਨਾਲ ਬਲਾਸਟ ਹੋਇਆ, ਉਹਦੇ ਨਾਲ ਅੱਗ ਲੱਗ ਗਈ।
ਹੂੰ। ਹੂੰ। ਹੂੰ।
ਇੱਕ ਆਈ ਫਿਮੇ ਕੇ
ਲਾਈ ਲਾਈਫ ਡੇਂਜਰ ਤੋਂ ਬਾਹਰ ਨੇ, ਲਾਈ- ਜ਼ਿੰਦਗੀ ਨੂੰ, ਜਾਨ ਨੂੰ ਖਤਰਾ ਤਾਂ ਨਹੀਂ ਹੈ ਫਿਲਹਾਲ?
ਇੱਕ ਦਾ ਹਾਲੇ ਨਹੀਂ ਕਹਿ ਸਕਦੇ, ਜਿਹੜੀ ਫੀਮੇਲ ਹੈ।
ਗੰਭੀਰ ਜ਼ਖਮੀ ਹੋ?
ਉਹ ਗੰਭੀਰ ਹੈ।
ਹੂੰ।
ਬਾਕੀ ਦੋ ਵੀ ਜ਼ਖਮੀ ਹੈ ਕਾਫੀ ਨੇ, ਲੇਕਿਨ ਲੱਗ ਨਹੀਂ ਰਿਹਾ ਕਿ ਉਹਨਾਂ ਦੀ ਲਾਈਫ ਨੂੰ।
ਹੂੰ।
ਕਿਸ ਤਰੀਕੇ ਦੇ ਹਾਲਾਤ ਕਿਵੇਂ ਦੇ ਹੁਣ, ਜਦੋਂ ਇੱਥੇ ਆਏ ਸੀ ਉਦੋਂ ਕਿਵੇਂ ਔਰ ਹੁਣ ਕਿਵੇਂ?
ਤਾਂ ਬਿ-
ਹਾਲੇ ਤਾਂ ਆਏ ਨੇ
ਜੀ।
ਹੂੰ।
ਹਾਲੇ ਤਾਂ ਟ੍ਰੀਟਮੈਂਟ ਸ਼ੁਰੂ ਕਰ ਰਹੇ ਹਾਂ।
ਹੂੰ।
ਹਾਂ, ਹਾਲੇ ਕੀ ਕਹਿ ਸਕਦੇ ਹਾਂ ਜੀ?
ਹੂੰ। ਤਾਂ ਬਿਲਕੁਲ ਅ, ਜੇ ਦੇਖਿਆ ਜਾਵੇ
ਤੁਹਾਨੂੰ ਦੱਸਿਆ ਤਾਂ ਹੈ ਕਿ ਉੱਪਰੋਂ ਗਿਰਿਆ ਕੋਈ, ਉਹਨਾਂ ਨੇ ਦੱਸਿਆ ਕਿ ਉੱਪਰੋਂ ਬੰਬ ਗਿਰਿਆ, ਉਹਦੇ ਨਾਲ ਬਲਾਸਟ ਹੋਇਆ, ਉਹਦੇ ਨਾਲ ਅੱਗ ਲੱਗ ਗਈ, ਉਹਦੇ ਨਾਲ ਇੰਜਰਡ ਹੋਏ ਨੇ।
ਹਸਪੀਟਲ ਆ ਜਾ ਹਸਪੀਟਲ।
ਖਾਈ ਫਿਮੇ।